ਦੋਸਤੋ, ਦਿੱਲੀ ਦੀ ਜਿਹੜੀ ਰਾਜਨੀਤਿਕ ਹਾਲਤ ਹੈ, ਤੁਸੀਂ ਲਗਾਤਾਰ ਆਪਣੀ ਟੀਵੀ ਸਕਰੀਨ ਦੇ ਉੱਪਰ ਬੈਠੇ ਦੇਖ ਰਹੇ ਹੋ। ਦਿੱਲੀ ਦੇ ਵਿੱਚ ਬਗਾਵਤ ਬੀਜੇਪੀ ਦੇ ਖਿਲਾਫ ਆਮ ਆਦਮੀ ਪਾਰਟੀ ਨੇ ਕਰ ਰੱਖੀ ਹੈ ਤੇ ਨਾਲ ਨਾਲ ਪੰਜਾਬ ਦੀ ਜਿਹੜੀ ਸੰਗਠਨ ਹੈ, ਪੰਜਾਬ ਦੀ ਆਮ ਆਦਮੀ ਪਾਰਟੀ ਹੈ, ਇਹ ਪਾਰਟੀ ਵੀ ਬੀਜੇਪੀ ਦੇ ਖਿਲਾਫ ਸੜਕਾਂ ਤੇ ਉਤਰੀ ਹੋਈ ਹੈ। ਅਰਵਿੰਦ ਕੇਜਰੀਵਾਲ ਸ਼ਰਾਬ ਘੁਟਾਲਾ ਮਾਮਲੇ ਦੇ ਵਿੱਚ ਈਡੀ ਨੇ ਹਿਰਾਸਤ ਦੇ ਵਿੱਚ ਲਏ ਨੇ ਤੇ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਇਹਨੂੰ ਪੋਲੀਟੀਕਲ ਵੈਂਡੇਟਾ ਦੱਸ ਰਹੀ ਹੈ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਹੈ, ਸਾਨੂੰ ਚੋਣਾਂ ਲੜਨ ਤੋਂ ਰੋਕਿਆ ਜਾ ਰਿਹਾ। ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਪੂਰਾ ਇੰਪੈਕਟ ਹੈ ਦੇਸ਼ ਦੇ ਵਿੱਚ, ਉਸ ਇੰਪੈਕਟ ਨੂੰ ਖਤਰਾ ਮੰਨਦਿਆਂ ਭਾਜਪਾ ਨੇ ਸਾਡੇ ਜਿਹੜੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਹ ਗੱਲ ਆਮ ਆਦਮੀ ਪਾਰਟੀ ਕਹਿ ਰਹੀ ਹੈ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਹੋਰਾਂ ਦੀ ਸਟੇਟਮੈਂਟ ਸੀ ਪਹਿਲਾਂ ਕਿ ਜੇਲ੍ਹ ਤੋਂ ਹੀ ਸਰਕਾਰ ਚੱਲੂਗੀ, ਪਾਰਟੀ ਕਹਿੰਦੀ ਸੀ ਕਿ ਜੇਲ੍ਹ ਤੋਂ ਹੀ ਸਰਕਾਰ ਚੱਲੂਗੀ, ਅਸੀਂ ਡਰਨ ਵਾਲੇ ਨਹੀਂ। ਅੱਜ ਜਿਹੜੇ ਧਰਮ ਪਤਨੀ ਹੈਗੇ ਨੇ ਅਰਵਿੰਦ ਕੇਜਰੀਵਾਲ ਦੇ, ਉਹ ਲਾਈਵ ਆਉਂਦੇ ਨੇ, ਸਾਰੀਆਂ ਗੱਲਾਂ ਬਾਤਾਂ ਦੱਸਦੇ ਨੇ, ਜੋ ਜੋ ਕੁਝ ਹੋਇਆ ਅਰਵਿੰਦ ਕੇਜਰੀਵਾਲ ਦਾ ਉਹ ਸੁਨੇਹਾ ਦਿੰਦੇ ਨੇ ਕਿ ਕੇਜਰੀਵਾਲ ਸਾਹਿਬ ਨੇ ਕਿਹਾ ਮੈਂ ਹਿੰਦੁਸਤਾਨ ਦੇ ਲੋਕਾਂ ਦੇ ਲਈ ਲੜਦਾ ਰਹੂੰਗਾ, ਬਿਲਕੁਲ ਪਿੱਛੇ ਨਹੀਂ ਹਟੂੰਗਾ। ਸੋ ਇੱਕ ਇਹ ਵੀ ਗੱਲ ਹੈ ਕਿ ਸੀਐਮ ਦੇ ਚਿਹਰੇ ਦੀ ਕਿਸੇ ਤਰੀਕੇ ਦੇ ਨਾਲ ਹੁਣ ਜਿਹੜੀ ਹੈਗੀ ਆ ਉਹ ਕਹਿ ਸਕਦੇ ਹਾਂ ਕਿ ਆਪਾਂ ਉਹਨਾਂ ਨੂੰ ਧਰਮ ਪਤਨੀ ਜਿਹੜੇ ਹੈਗੇ ਨੇ ਉਹ ਹੋ ਸਕਦੇ ਨੇ, ਇਹ ਵੀ ਗੱਲ ਨਾਲੋਂ ਨਾਲ ਚੱਲ ਰਹੀ ਹੈ। ਸੋ ਤਮਾਮ ਗੱਲਾਂ ਕਰਾਂਗੇ। ਪ੍ਰਿੰਸੀਪਲ ਜੇਪੀ ਸਿੰਘ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਤੋਂ, ਜਿਹੜੇ ਟੈਕਨੀਕਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਨੇ ਪੰਜਾਬ ਦੇ। ਜੇਪੀ ਸਿੰਘ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਹਿਰਾਸਤ ਦੇ ਵਿੱਚ ਲੈ ਲਿਆ, ਸਰਕਾਰ ਕਹਿੰਦੇ ਜੇਲੋਂ ਚਲਾਵਾਂਗੇ, ਅਸਤੀਫਾ ਅਸੀਂ ਦੇਣਾ ਕੋਈ ਨਹੀਂ, ਡਰਨਾ ਯਾਨੀ ਕਿ ਕਹਿਣ ਦਾ ਮਤਲਬ ਅਸਤੀਫੇ ਦਾ ਕਿ ਡਰਨਾ ਸੀ ਕੋਈ ਨਹੀਂ। ਭਾਜਪਾ ਕਹਿੰਦੀ ਕਿ ਨੈਤਿਕਤਾ ਦੇ ਆਧਾਰ ਤੇ ਅਰਵਿੰਦ ਕੇਜਰੀਵਾਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਜੋ ਕੁਝ ਹੁਣ ਤੱਕ ਘਟਨਾਕ੍ਰਮ ਵਾਪਰਿਆ ਜੇਪੀ ਸਾਹਿਬ, ਤੁਸੀਂ ਕਿਸ ਨਜ਼ਰੀਏ ਦੇ ਨਾਲ ਦੇਖੀ ਸਾਰੀ ਗੱਲਬਾਤ? ਜੀ
ਭੰਗੂ ਸਾਹਿਬ, ਦੇਖੋ, ਇਹ ਘਟਨਾਕ੍ਰਮ ਤਾਂ ਹੁਣ ਇਸ ਵੇਲੇ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਪਿਛਲੇ ਕੁਝ ਸਮੇਂ ਤੋਂ, ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਕੇਂਦਰ ਦੀ ਭਾਜਪਾ ਸਰਕਾਰ, ਮੋਦੀ ਸਰਕਾਰ, ਮੋਦੀ ਅਮਿਤ ਸਰਕਾਰ ਕਹਿ ਲਓ, ਇਹਨਾਂ ਨੇ ਪੂਰੇ ਦੇਸ਼ ਦੇ ਵਿੱਚ ਹਰ ਉਹ ਵਿਰੋਧੀ ਪਾਰਟੀ ਦਾ ਕੋਈ ਸ਼ਖਸ ਜਿਹੜਾ ਉਹਨਾਂ ਦੀ ਗੱਲ ਨਹੀਂ ਮੰਨਦਾ, ਉਹਦੇ ਉੱਤੇ ਈਡੀ ਜਾਂ ਸੀਬੀਆਈ ਦਾ ਜਾਂ ਇਨਕਮ ਟੈਕਸ ਦੀ ਰੇਡ ਪਾ ਦਿੰਦੇ ਨੇ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸੰਬੰਧ ਹੈਗਾ, ਦਿੱਲੀ ਦੇ ਵਿੱਚ ਇੱਕ ਸ਼ਰਾਬ ਪਾਲਿਸੀ, ਜਿਵੇਂ ਹਰ ਸਟੇਟ ਦੇ ਵਿੱਚ ਸ਼ਰਾਬ ਪਾਲਿਸੀ ਨੇ ਜਿਹੜੀਆਂ ਲਿਕਰ ਦੀਆਂ, ਜਿਸ ਤੋਂ ਸਟੇਟ ਨੂੰ ਇਨਕਮ ਹੁੰਦੀ ਹੈ, ਉਹ ਹਰ ਸਟੇਟ ਆਪਣਾ ਆਏ ਸਾਲ ਚੇਂਜ ਕਰਦੀ ਹੈ। ਕਈ ਪਿਛਲੀਆਂ ਰੱਖ ਵੀ ਲੈਂਦੇ ਨੇ, ਕਈ ਚੇਂਜ ਕਰ ਲੈਂਦੇ ਨੇ, ਜਿੱਥੋਂ ਉਹਨਾਂ ਨੂੰ ਜ਼ਿਆਦਾ ਮੁਨਾਫਾ ਹੁੰਦਾ ਹੋਵੇ। ਕਿਉਂਕਿ ਪੰਜਾਬ ਵਾਲੇ ਸਪੈਸ਼ਲ ਕੇਸ ਦੇ ਵਿੱਚ ਤਾਂ ਮੋਦੀ ਸਰਕਾਰ ਸਾਡੇ ਕਾਫੀ ਫੰਡ ਰੋਕੀ ਫਿਰਦੀ ਹੈ।
ਇਸ ਕਰਕੇ ਦਿੱਲੀ ਦੇ ਵਿੱਚ ਵੀ ਇਹੀ ਹੋ ਰਿਹਾ। ਸੋ ਦਿੱਲੀ ਦੀ ਸ਼ਰਾਬ ਲਿਕਰ ਪਾਲਿਸੀ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਇਹ ਵਾਵਰੇਲਾ ਚੱਲਦਾ ਰਿਹਾ। ਸਭ ਤੋਂ ਪਹਿਲਾਂ ਇਹਨਾਂ ਨੇ ਸਾਡੇ ਜਿਹੜੇ ਦਿੱਲੀ ਦੇ deputy chief minister, education minister ਤੇ ਇਸ ਜਿਹੜੇ ਐਕਸਾਈਜ਼ ਮਿਨਿਸਟਰ ਆਪਣਾ ਮਨੀਸ਼ ਸਿਸੋਦੀਆ ਜੀ ਨੂੰ ਬਾਰ-ਬਾਰ ਰੇਡ ਕਰਕੇ ਜਾਂ ਕਹਿ ਲਓ ਸੰਮਨ ਭੇਜ ਕੇ ਪਹਿਲਾਂ ਇਨਕੁਆਇਰੀ ਚੱਲਦੀ ਰਹੀ, ਫਿਰ ਉਸ ਤੋਂ ਬਾਅਦ ਅਰੈਸਟ ਕੀਤਾ ਔਰ ਉਸ ਤੋਂ ਬਾਅਦ ਅੱਜ ਤੱਕ ਉਹਨਾਂ ਦੀ ਜ਼ਮਾਨਤ ਨਹੀਂ ਹੋਣ ਦੇ ਰਹੇ। ਜੇ ਹੋਈ ਹੈ ਤਾਂ ਉਹ ਹਿਊਮੈਨਿਟੇਰੀਅਨ ਗਰਾਊਂਡਸ ਦੇ ਉੱਤੇ ਹੋਈ ਹੈ। ਔਰ ਮੈਂ ਵੀ ਆਪਣੇ ਮੇਰੇ ਇੱਕ ਮਿੱਤਰ ਵਕੀਲ ਨੇ, ਉਹਨਾਂ ਨਾਲ ਇਸ ਇਸ਼ੂ ਦੇ ਉੱਤੇ ਬੜੀ ਵਾਰ ਰਾਏ ਕੀਤੀ ਵੀ ਇਹ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈਗਾ ਵੀ ਉਹ ਵੀ ਇਹਨਾਂ ਨੂੰ ਜ਼ਮਾਨਤ ਕਿਉਂ ਨਹੀਂ ਮਿਲਦੀ ਜੇ ਲੋਅਰ ਕੋਰਟ ਤੋਂ ਅੱਗੇ ਹਾਈ ਕੋਰਟ ਤੋਂ ਅੱਗੇ ਸੁਪਰੀਮ ਕੋਰਟ। ਉਹ ਕਹਿੰਦੇ ਇਹਦੀਆਂ ਜਿੰਨੀਆਂ ਵੀ ਧਾਰਾਵਾਂ ਨੇ ਲਿਕਰ ਇਸ ਐਕਟ ਦੀਆਂ, ਉਹ ਸਾਰੀਆਂ ਇੰਨੀਆਂ ਸਖਤ ਕੀਤੀਆਂ ਹੋਈਆਂ ਨੇ ਵੀ ਸੁਪਰੀਮ ਕੋਰਟ ਨੂੰ ਵੀ ਇੱਕ ਕਿਸਮ ਦਾ ਜਵਾਬ ਲੈਸ ਹੋ ਜਾਂਦੀ ਹੈ, ਸਪੀਚਲੈਸ ਹੋ ਜਾਂਦੇ ਨੇ ਜਦੋਂ ਜ਼ਮਾਨਤ ਦਾ ਇਸ਼ੂ ਆਉਂਦਾ। ਸੋ ਉਸ ਤੋਂ ਬਾਅਦ ਇਹੀ ਆਪਾਂ ਪਾਲਿਸੀ ਦੇਖੀਏ, ਇਸ ਪਾਲਿਸੀ ਦੇ ਕੇਸ ਦੇ ਵਿੱਚ ਇੱਕ ਵਾਰ ਸੰਜੇ ਸਿੰਘ ਦਾ ਨਾਂ, ਸੰਜੇ ਸਿੰਘ ਜੀ ਦੀ ਗ੍ਰਿਫਤਾਰੀ ਤੋਂ ਮੈਂ ਪਹਿਲਾਂ ਦੀ ਗੱਲ ਕਰ ਰਿਹਾ, ਉਹਨਾਂ ਦਾ ਨਾਂ ਲਿੱਤਾ ਗਿਆ। ਉਹਨਾਂ ਨੇ ਇਮੀਡੀਏਟਲੀ ਜਦੋਂ ਗੱਲ ਕੀਤੀ ਸੁਪਰੀਮ ਕੋਰਟ ਜਾਣ ਦੀ ਤਾਂ ਉਹ ਕਹਿੰਦੇ ਜੀ ਇਹ ਸਾਡੇ ਕੋਲ ਗਲਤੀ ਨਾਲ ਨਾਂ ਲਿਆ ਗਿਆ ਸੀ, ਲੇਕਿਨ ਉਸ ਤੋਂ ਬਾਅਦ ਫਿਰ ਉਹਨਾਂ ਦਾ ਨਾਂ ਵਿੱਚ ਦਰਜ ਕਰਕੇ ਅੱਜ ਉਹ ਵੀ ਸਲਾਖਾਂ ਦੇ ਪਿੱਛੇ ਨੇ। ਇਸੇ ਤਰੀਕੇ ਹੀ ਕੇਜਰੀਵਾਲ ਜੀ ਨੂੰ ਪਿਛਲੇ ਲੰਬੇ ਸਮੇਂ ਤੋਂ 9 ਸੰਮਨ ਆਏ। ਹੁਣ 10ਵੇਂ ਸੰਮਨ ਦਾ ਲਗਭਗ ਕਲੀਅਰ ਹੀ ਹੋ ਚੁੱਕਿਆ ਸੀਗਾ ਕਿਉਂਕਿ ਮਾਮਲਾ ਸਾਰਾ ਸੁਪਰੀਮ ਕੋਰਟ 'ਚ ਆ ਚੁੱਕਿਆ। ਔਰ ਇਹ ਜਿਹੜਾ ਹੁਣ ਤੱਕ ਦਾ ਘਟਨਾਕ੍ਰਮ ਹੈਗਾ, ਇਹਦੇ ਵਿੱਚ ਜਿਹੜੀ ਮੇਨ ਗੱਲ ਸਾਹਮਣੇ ਨਿਕਲ ਕੇ ਆਉਂਦੀ ਆ ਉਹ ਇਹ ਹੈ ਬਈ ਵਿਰੋਧੀ ਪਾਰਟੀਆਂ ਇਸ ਵੇਲੇ ਇਕਜੁੱਟ ਹੋਈਆਂ ਨੇ, ਇਲੈਕਸ਼ਨ ਡਿਕਲੇਅਰ ਹੋ ਚੁੱਕੀ ਹੈ, ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਤੇ ਜੇ ਕਿਤੇ ਬੀਜੇਪੀ ਨੂੰ ਕੋਈ ਖਤਰਾ ਨਜ਼ਰ ਆ ਰਿਹਾ, ਉਹ ਖਤਰਾ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਤੋਂ ਨਜ਼ਰ ਆ ਰਿਹਾ। ਕਿਉਂਕਿ ਇਹ ਕਹਿ ਲਓ ਵੀ ਜਿਹੜਾ ਸਾਡਾ ਆਪਣਾ ਇੰਡੀਆ ਅਲਾਇੰਸ ਹੈਗਾ, ਉਹਦੇ ਵਿੱਚ ਵੀ ਅਸੀਂ ਇੱਕ ਪਾਰਟ ਆ ਪੰਜਾਬ ਨੂੰ ਛੱਡ ਕੇ, ਉਸ ਤੋਂ ਬਾਅਦ ਕਾਫੀ ਥਾਵਾਂ ਤੇ ਅਸੀਂ ਲੜ ਵੀ ਰਹੇ ਹਾਂ, ਤੇ ਇਹ ਕਹਿ ਲਓ ਵੀ ਜੇ ਵਿਰੋਧ ਦੇ ਵਿੱਚ ਖੜੇ ਹਾਂ ਤਾਂ ਉਹ ਵੀ ਆਮ ਆਦਮੀ ਪਾਰਟੀ ਖੜੀ ਹੈ। ਹੁਣ ਇਸ ਵਿਰੋਧ ਨੂੰ ਦਬਾਉਣ ਲਈ ਜੋ ਘਟਨਾਕ੍ਰਮ ਕੱਲ੍ਹ ਦਾ ਚੱਲ ਰਿਹਾ ਉਹ ਸਾਰਾ ਸਾਡੇ ਸਾਹਮਣੇ ਹੈ। ਇੱਕ ਗੱਲ ਅੱਜ ਤੱਕ ਜਿਹੜੀ ਕਿਸੇ ਦੇ ਵੀ ਸਮਝ ਨਹੀਂ ਆ ਰਹੀ ਬਈ ਕੇ ਕਵਿਤਾ ਜਿਹੜਾ ਵਾਅਦਾ ਮਾਫ ਹੁਆ ਜਾਂ ਉਸ ਤੋਂ ਪਹਿਲਾਂ ਰੈਡੀ, ਉਹ ਸਾਰਿਆਂ ਦੇ ਇੱਕ ਗੱਲ ਪ੍ਰੂਵ ਹੋ ਚੁੱਕਿਆ ਹੈ ਵੀ ਆ ਜਿਹੜਾ ਇਲੈਕਟੋਰਲ ਬੌਂਡਸ ਵਾਲੇ ਕੇਸ ਦੇ ਵਿੱਚ ਵੀ ਬੀਜੇਪੀ ਨੇ ਹਰ ਉਸ ਪਾਰਟੀ ਤੋਂ ਪੈਸਾ ਚੰਦਾ ਲਿਆ।
ਜਿਨ੍ਹਾਂ ਨੂੰ ਉਸ ਤੋਂ ਬਾਅਦ ਚੰਦਾ ਲਿਆ। ਪਹਿਲਾਂ ਉਹਨੇ ਘਰ ਸੇ ਆਪਣਾ ਰੇਡ ਪਵਾਈ ਈਡੀ ਦੀ ਜਾਂ ਸੀਬੀਆਈ ਦੀ, ਔਰ ਉਸ ਤੋਂ ਬਾਅਦ ਚੰਦਾ ਲਿਆ। ਇਲੈਕਟੋਰਲ ਬਾਂਡਸ ਬਿਲਕੁਲ ਸਪਸ਼ਟ ਹੋ ਗਿਆ। ਹੁਣ ਤਾਂ ਇਲੈਕਸ਼ਨ ਕਮਿਸ਼ਨ ਨੇ ਆਪਣੀ ਵੈਬਸਾਈਟ ਤੇ ਵੀ ਪਾਤਾ। ਤੇ ਇਸ ਕੇਸ ਦੇ ਵਿੱਚ ਜਿਹੜੇ ਸਾਡੇ ਬੰਦੇ ਫੜੇ ਨੇ, ਅੱਜ ਤੱਕ ਇੱਕ ਪੈਸੇ ਦਾ ਜਿਹੜਾ 100 ਕਰੋੜ ਦੀ ਗੱਲ ਕਰਦੇ ਨੇ, ਉਹ ਕਿੱਥੇ ਹੈ? 100 ਕਰੋੜ ਹਵਾ ਦੇ ਵਿੱਚ ਹੈ। ਆਪਾਂ ਡਿਸਕਸ ਕਰ ਰਹੇ ਹਾਂ ਇਸ ਕੇਸ ਨੂੰ, ਇਹਦਾ ਮਤਲਬ ਅਸੀਂ ਇਸ ਦੇ ਵਿੱਚ ਦੋਸ਼ੀ ਹੋ ਗਏ ਹਾਂ। ਜਿੱਥੋਂ ਤੱਕ ਹੁਣ ਤੱਕ ਦਾ ਘਟਨਾਕ੍ਰਮ ਜਿਹੜਾ ਹੈਗਾ, ਜਿਵੇਂ ਜਿਸ ਹਿਸਾਬ ਨਾਲ ਬੀਜੇਪੀ ਚੱਲ ਰਹੀ ਹੈ ਵੀ ਜੀ ਇਹਨਾਂ ਦੇ ਸੰਜੇ ਸਿੰਘ ਉੱਥੇ ਹਾਜ਼ਰ ਸੀ ਜਦੋਂ ਇਹ ਪਾਲਿਸੀ ਡਿਸਕਸ ਹੋਈ, ਇਹ ਕਹਿਣ ਦੇ ਨਾਲ ਸੰਜੇ ਸਿੰਘ ਇਨਵੋਲਵ ਕਿਵੇਂ ਹੋ ਗਿਆ ਵਿੱਚ? ਮਤਲਬ ਕਿ ਇਸ ਤਰੀਕੇ ਦਾ ਝੂਠ ਜਿਵੇਂ ਮਰਜ਼ੀ ਬੋਲਿਆ ਜਾਵੇ। ਤੁਸੀਂ ਜਿਹੜਾ ਵਾਅਦਾ ਮੁਆਫ ਗਵਾਹ ਬਣਾਇਆ ਹੈ, ਉਸ ਤੋਂ ਤਾਂ ਜੋ ਮਰਜ਼ੀ ਕਹਾ ਲਓ, ਉਹ ਤੁਹਾਡੀ ਬੋਲੀ ਬੋਲਣਗੇ, ਇਹਦਾ ਇਹ ਨਹੀਂ ਹੈਗਾ। ਔਰ ਉਸ ਤੋਂ ਬਾਅਦ ਹੁਣ ਜਿਹੜਾ ਕੇਜਰੀਵਾਲ ਜੀ ਨੂੰ ਇਨਵੋਲਵ ਕੀਤਾ ਹੈਗਾ, ਉਹ ਵੀ ਇਹੀ, ਕਿਉਂਕਿ ਉਹ ਦਿੱਲੀ ਦੇ ਸੀਐਮ ਨੇ। ਹਾਲਾਂਕਿ ਕੇਜਰੀਵਾਲ ਐ ਬੀਇੰਗ ਦਿੱਲੀ ਸੀਐਮ, ਉਹਨਾਂ ਨੇ ਆਪਣੇ ਕੋਲ ਕੋਈ ਵਿਭਾਗ ਨਹੀਂ ਰੱਖਿਆ ਹੋਇਆ, ਕੇਵਲ ਤੇ ਕੇਵਲ ਓਵਰਆਲ ਉਹਨਾਂ ਦੀ ਸੁਪਰਵਿਜ਼ਨ ਹੈ ਜਾਂ ਉਹ ਫਾਈਲ ਜਾਂਦੀਆਂ ਨੇ ਜਿਹੜੀਆਂ ਪਾਲਿਸੀ ਰਿਲੇਟਡ ਹੁੰਦੀਆਂ ਨੇ, ਤੇ ਉਹ ਫਾਈਲ ਤਾਂ ਫਿਰ ਲੈਫਟੀਨੈਂਟ ਗਵਰਨਰ ਕੋਲ ਵੀ ਜਾਂਦੀਆਂ ਨੇ, ਜਿਹੜੀਆਂ ਜਿੱਥੇ ਟੋਟਲ ਪਿਓਰਲੀ ਪਾਲਿਸੀ ਇਨਵੋਲਵਡ ਹੋਵੇ। ਮੇਰੇ ਕਹਿਣ ਦਾ ਭਾਵ ਇਹ ਵੀ ਇਹ ਪੋਲੀਟੀਕਲ ਵੈਂਡੇਟਾ ਹੈਗਾ। ਸਾਰਾ ਕੁਝ ਸਾਡੀ ਅੱਖਾਂ ਦੇ ਸਾਹਮਣੇ ਜਿਹੜਾ ਹੋ ਰਿਹਾ ਹੈ। 6 ਦਿਨ ਦਾ ਰਿਮਾਂਡ ਜਿਹੜਾ ਹੈਗਾ, 6 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਜਿਵੇਂ ਪਹਿਲਾਂ ਸਿਸੋਦੀਆ ਜੀ ਦੇ ਛਾਪਾ ਵੱਜਿਆ, ਉਹਨਾਂ ਦਾ ਲੋਕਰ ਖੋਲਿਆ, ਉਹਦੇ ਚੋਂ ਇੱਕ ਮੈਂ ਅਸਲ ਮਾਇਨਿਆਂ ਦੇ ਵਿੱਚ ਉਹ ਇੱਕ ਚਾਂਦੀ ਦਾ ਛੁੰਛਣਾ ਮਿਲਿਆ ਸੀਗਾ। ਤੁਸੀਂ ਇਹ ਦੇਖੋ ਭੰਗੂ ਸਾਹਿਬ, ਅਸਲ ਮਾਇਨਿਆਂ ਦੇ ਵਿੱਚ, ਔਰ ਇਹ ਰਿਕਾਰਡ ਦੇ ਵਿੱਚ ਦਰਜ ਹੈਗਾ। ਇਹਨਾਂ ਦਾ ਇੱਕ ਮੂਰਖ ਕਿਸਮ ਦਾ ਬੀਜੇਪੀ ਐਮਐਲਏ ਹੈ ਦਿੱਲੀ ਤੋਂ, ਮਨੋਜ ਤਿਵਾੜੀ, ਬਹੁਤ ਜ਼ਿਆਦਾ ਬੋਲਦਾ ਹੈਗਾ ਵੀ ਕੋਈ ਛੁੰਛਣਾ ਵੀ ਰੱਖਦਾ ਹੈਗਾ ਲੋਕਰ ਦੇ ਵਿੱਚ। ਜਿਸ ਪਰਿਵਾਰ ਦੇ ਕੋਲ ਜਾਂ ਜਿਸ ਸ਼ਖਸ ਦੇ ਕੋਲ ਜ਼ਿਆਦਾ ਸਰਮਾਇਆ ਨਹੀਂ ਹੈ ਔਰ ਉਹਨੂੰ ਅਗਰ ਉਹਦੇ ਲੜਕੇ ਨੂੰ ਕੋਈ ਖਾਸ ਗਿਫਟ ਮਿਲਿਆ, ਅਗਲੇ ਨੇ ਸੰਭਾਲ ਕੇ ਲੋਕਰ 'ਚ ਰੱਖਿਆ ਹੋਇਆ, ਉਹਦੀ ਇਮਾਨਦਾਰੀ ਦਾ ਸਬੂਤ ਹੈਗਾ। ਸੋ ਮੇਰੇ ਕਹਿਣ ਦਾ ਭਾਵ ਇਹ ਵੀ ਇਹ ਸਾਰਾ ਕੇਸ ਫਰਜ਼ੀ ਹੈ, ਜਿੰਨੀ ਦੇਰ ਮਰਜ਼ੀ ਚਲਾ ਲੈਣ, ਅਲਟੀਮੇਟਲੀ is equal to ਇਹਦਾ ਜ਼ੀਰੋ ਰਿਜ਼ਲਟ ਨਿਕਲਣਾ ਹੈਗਾ। ਔਰ ਆਮ ਆਦਮੀ ਪਾਰਟੀ ਇਹ ਤੋਂ ਬਿਲਕੁਲ ਬਿਨਾਂ ਕੋਈ ਸਪੌਟਲੈਸ, ਬਿਨਾਂ ਦਾਗ ਤੋਂ ਇਹਦੇ ਚੋਂ ਬਰੀ ਹੋਈ ਜੀ।
ਬੀਜੇਪੀ ਕਹਿੰਦੀ ਹੈ ਕਿ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਅਰਵਿੰਦ ਕੇਜਰੀਵਾਲ ਨੂੰ।
ਹਾਂ, ਇਹ ਬੜਾ ਹੁਣ ਜ਼ਿਆਦਾ ਇਹ 6 ਦਿਨਾਂ ਦਾ ਰਿਮਾਂਡ ਮਿਲਿਆ, ਉਸ ਦਿਨ ਤੋਂ ਹੀ ਇਹ ਰੌਲਾ ਪਿਆ ਹੋਇਆ, ਕਿਉਂਕਿ ਸਾਡੀ ਪਾਰਟੀ ਵੱਲੋਂ ਸ਼ੁਰੂ ਤੋਂ ਹੀ ਇਹ ਐਲਾਨ ਕਰ ਦਿੱਤਾ ਗਿਆ ਸੀਗਾ ਵੀ ਕੇਜਰੀਵਾਲ ਜੀ ਹੀ ਸਰਕਾਰ ਚਲਾਉਣਗੇ, ਭਾਵੇਂ ਉਹਨਾਂ ਨੂੰ ਰਿਮਾਂਡ ਮਿਲਦਾ, ਜੇਲ੍ਹ 'ਚ ਚਲਾਉਣਗੇ। ਹੁਣ ਇਸ ਗੱਲ ਦੀ ਤਕਲੀਫ ਹੋ ਰਹੀ ਹੈ ਵੀ ਇਹਨਾਂ ਨੂੰ ਨੈਤਿਕਤਾ ਦੇ ਆਧਾਰ ਦੇ ਉੱਤੇ ਦੇਣਾ ਚਾਹੀਦਾ। ਕਿਸ ਗੱਲ ਕਰਕੇ? ਜੇ ਤਾਂ ਕਾਨੂੰਨ ਦੇ ਵਿੱਚ ਕੋਈ ਐਸੀ ਧਾਰਾ ਹੈ ਕੋਈ ਵੀ ਬੰਦਾ ਇਸ ਤਰੀਕੇ ਨਾਲ ਨਜਾਇਜ਼ ਫੜਿਆ ਜਾਂਦਾ ਹੈ ਜਾਂ ਜਿਹਦਾ ਕੋਈ ਕਸੂਰ ਹੀ ਨਹੀਂ ਹੈ, ਜੇ ਉਹ ਧਾਰਾ ਫਿਰ ਵੀ ਕੋਈ ਧਾਰਾ ਹੈ ਤਾਂ ਉਹ ਦੇ ਦੇਣਗੇ ਅਸਤੀਫਾ, ਪਰ ਕਿਉਂਕਿ ਕੋਈ ਧਾਰਾ ਨਹੀਂ ਹੈ। ਅੱਜ ਮੈਂ ਟੀਵੀ ਤੇ ਕਾਫੀ ਇਸ ਗੱਲਾਂ ਚਰਚਾ ਨੂੰ ਸੁਣਦਾ ਰਿਹਾ ਵੀ ਫਿਰ ਕਿਵੇਂ ਹੋਏਗਾ। ਪੱਤਰ ਪੱਤਰਿਕਾਂ ਦੇ ਅੱਗੋਂ ਸਵਾਲ ਹੁੰਦੇ ਨੇ ਵੀ ਕਿਸ ਤਰ੍ਹਾਂ ਚੱਲੇਗਾ, ਕਿ ਸਾਰੀ ਕੈਬਨਿਟ ਜੇਲ੍ਹ 'ਚ ਜਾਇਆ ਕਰੂਗੀ ਜਾਂ ਐ ਕਿਵੇਂ ਹੋਏਗਾ। ਉਹਦੇ ਵਿੱਚ ਕਈ ਉਦਾਹਰਨਾਂ ਵੀ ਸਾਹਮਣੇ ਆਈਆਂ ਨੇ ਵੀ ਕੋਈ ਖਾਸ ਗੱਲ ਹੈ ਹੀ ਨਹੀਂ। ਇਸ ਤੋਂ ਪਹਿਲਾਂ ਵੀ ਇੱਕ ਵਾਰੀ ਹੋਇਆ ਸੀਗਾ ਜਦੋਂ ਕੇਜਰੀਵਾਲ ਜੀ ਅਨਸ਼ਨ ਤੇ ਬੈਠੇ ਸੀਗੇ, ਬੀਇੰਗ ਸੀਐਮ ਫਾਈਲ ਸਾਰੀਆਂ ਕਲੀਅਰ ਕਰਦੇ ਰਹੇ ਨੇ। ਮੈਂ ਇੱਕ ਆਫੀਸਰ ਹੋਣ ਦੇ ਨਾਤੇ, ਮੈਂ ਜਦੋਂ ਜੌਬ 'ਚ ਸੀਗਾ ਤੇ ਮੇਰਾ ਕੋਈ ਆਪਰੇਸ਼ਨ ਸੀ ਤਾਂ ਸਾਰੀਆਂ ਦਫ਼ਤਰੀ ਫਾਈਲਸ ਮੇਰੇ ਕੋਲ ਆਉਂਦੀਆਂ ਸੀਗੀਆਂ ਕਲੀਅਰ ਹੋਣ ਵਾਸਤੇ, ਕਿਉਂਕਿ ਕੰਮ ਕਦੇ ਨਹੀਂ ਰੁਕਿਆ ਕਰਦਾ। ਔਰ ਇਸ ਗੱਲ ਦਾ ਮੈਨੂੰ ਇੱਕ ਨਹੀਂ ਸਮਝ ਆ ਰਹੀ ਵੀ ਕਿਸੇ ਨੂੰ ਕੀ ਤਕਲੀਫ ਹੈ, ਬੀਜੇਪੀ ਨੂੰ ਜਾਂ ਕਿਸੇ ਹੋਰ ਨੂੰ, ਵੀ ਕੀ ਗੱਲ ਜੇਲ੍ਹ ਦੇ ਵਿੱਚੋਂ ਸਰਕਾਰ ਕਿਉਂ ਨਹੀਂ ਚੱਲ ਸਕਦੀ? ਜਦੋਂ ਇੱਕ ਤੁਸੀਂ ਨਜਾਇਜ਼ ਗ੍ਰਿਫਤਾਰ ਕੀਤਾ, ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਉਹਨੇ ਉੱਤੇ ਮਾਰਕਸਵਾਦੀ ਦਾ ਇਲਜ਼ਾਮ ਲਾਇਆ ਸੀ, ਬਿਨਾਂ ਕਿਸੇ ਵਜ੍ਹਾ ਦੇ ਇਹਨਾਂ ਨੇ 1.5 ਸਾਲ ਸੰਗਲਾਂ ਦੇ ਵਿੱਚ ਉਹਨੂੰ ਬੰਨ੍ਹ ਕੇ ਰੱਖਿਆ। 80 ਸਾਲ ਦੀ ਉਮਰ ਤੋਂ ਵੱਧ ਉਹਨਾਂ ਦੀ ਕਾਮਰੇਡ ਦੀ ਉਮਰ ਸੀਗੀ, ਲੇਕਿਨ ਕਸੂਰ ਕੁਝ ਵੀ ਨਹੀਂ ਹੈ। ਸੋ ਇਹ ਬੀਜੇਪੀ ਸਰਕਾਰ ਵਿਰੋਧੀ ਆਵਾਜ਼ ਨੂੰ ਦਬਾਉਣ ਲਈ ਸਭ ਤੋਂ ਥੱਲੇ ਤੋਂ ਥੱਲੀ ਕਾਰਵਾਈ ਵੀ ਕਰ ਸਕਦੀ ਹੈ, ਜਿਹੜੀ ਕਿ ਮੈਂ ਨੈਤਿਕਤਾ ਨਹੀਂ ਅਨੈਤਿਕਤਾ ਵਾਲੀ ਗੱਲ ਹੈ, ਐਂਟੀ ਡੈਮੋਕ੍ਰੈਟਿਕ ਹੈ। ਔਰ ਇਸ ਗੱਲ ਦਾ ਇੱਕ ਸਿਗਨਲ ਨਜ਼ਰ ਆ ਰਿਹਾ ਹੈ। ਜੇ ਵੈਸੇ ਤਾਂ 24 ਦੀਆਂ ਇਲੈਕਸ਼ਨਾਂ ਤੋਂ ਬਾਅਦ ਇਹ ਪਾਰਟੀ ਨਹੀਂ ਆਏਗੀ ਸੱਤਾ ਦੇ ਵਿੱਚ, ਲਗਾਤਾਰ ਜਦੋਂ ਆਪਾਂ, ਕਿਉਂਕਿ ਦੂਜੇ ਚੈਨਲ ਦੇਖਣ ਨੂੰ ਦਿਲ ਨਹੀਂ ਕਰਦਾ, ਜਿਹੜੇ ਜਿੰਨੇ ਵੀ YouTube ਦੇ ਉੱਤੇ ਚੈਨਲ ਆ ਰਹੇ ਨੇ ਅੱਛੇ ਮਤਲਬ ਕਿ ਜਿਹੜੇ ਪੱਤਰ ਪ੍ਰੇਰਕ ਨੇ, ਉਹ ਤੋਂ ਸਾਫ਼ ਪਤਾ ਲੱਗ ਰਿਹਾ ਵੀ ਇਸ ਵੇਲੇ ਲੋਕ ਜਿਹੜੇ ਨੇ ਇਹਨਾਂ ਦੇ ਰਾਮ ਮੰਦਰ ਨੂੰ ਲੈ ਕੇ ਖੁਸ਼ ਨਹੀਂ ਹੈਗੇ। ਉਹ ਕਹਿੰਦੇ ਆ ਵੀ ਸਾਨੂੰ ਰੁਜ਼ਗਾਰ ਦਿੱਤਾ ਕੁਛ। ਅੱਜ ਤੱਕ ਮੋਦੀ ਸਰਕਾਰ ਦੀ 10 ਸਾਲ ਦੀ ਜਿਹੜੀ ਸਰਕਾਰ ਹੋ ਗਈ, ਲੋਕਾਂ ਨੂੰ ਕੀ ਦਿੱਤਾ ਹੈ? ਇਹੀ ਸਿਲੰਡਰ ਲੈ ਕੇ ਮੁਜ਼ਾਹਰਾ ਕਰਨ ਵਾਲਿਆਂ ਨੇ ਸਿਲੰਡਰ ਦੀ ਕੀਮਤ 1000 ਰੁਪਏ ਪਹੁੰਚਾਤੀ ਔਰ ਉਸ ਤੋਂ ਬਾਅਦ 200 ਰੁਪਏ ਘਟਾ ਰਿਹਾ, ਪਤਾ ਨਹੀਂ ਕਿੰਨਾ ਘਟਾਇਆ ਇਹਨਾਂ ਨੇ। ਸੋ ਮੇਰੇ ਕਹਿਣ ਦਾ ਭਾਵ ਹੈ ਬਈ ਕੋਈ ਐਸੀ ਗੱਲ ਨਹੀਂ ਹੈ, ਕੋਈ ਨੈਤਿਕਤਾ ਜਾਂ ਅਨੈਤਿਕਤਾ ਵਾਲੀ ਗੱਲ ਨਹੀਂ ਹੈ। ਸਰਕਾਰ ਚੱਲੇਗੀ, ਬਕਾਇਦਾ ਚੱਲੇਗੀ, ਵਧੀਆ ਤਰੀਕੇ ਨਾਲ ਚੱਲੇਗੀ। ਜਿਸ ਤਰੀਕੇ ਨਾਲ ਦਿੱਲੀ ਸਰਕਾਰ ਨੇ ਪਹਿਲਾਂ ਇਹੋ ਜਿਹੇ ਕੰਮ ਕੀਤੇ ਹੋਏ ਨੇ, ਜਿਵੇਂ ਐਜੂਕੇਸ਼ਨ ਦੇ ਵਿੱਚ, ਹੈਲਥ ਦੇ ਵਿੱਚ, ਹੋਰ ਵੀ ਦੇਖੋ ਅੱਜ ਵਰਲਡ ਦੇ ਵਿੱਚ ਰਿਕਾਰਡ ਹੈ, ਸਭ ਤੋਂ ਵੱਧ ਸੀਸੀਟੀਵੀ ਹੈ ਤਾਂ ਦਿੱਲੀ ਦੇ ਵਿੱਚ ਨੇ, ਸਭ ਤੋਂ ਵੱਧ ਜੇ ਇਲੈਕਟ੍ਰੀਕਲ ਗੱਡੀਆਂ ਬੱਸਾਂ ਨੇ ਜਿਹੜੀਆਂ, ਉਹ ਦਿੱਲੀ ਸਰਕਾਰ ਦੇ ਰਹੀ ਹੈ। ਆਪਣੇ ਵੱਲੋਂ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਭ ਤੋਂ ਮਹਿੰਗਾ ਤੇ ਸਸਤਾ ਇਲਾਜ ਜਿਹੜਾ ਕਰ ਰਹੀ ਹੈ ਦਿੱਲੀ ਸਰਕਾਰ, ਉਹ ਵੀ ਆਪਣਾ ਕੇਜਰੀਵਾਲ ਦੀ ਸਰਕਾਰ ਹੈ। ਸੋ ਇਸ ਕਰਕੇ ਵੀ ਸਰਕਾਰ ਚੱਲੇਗੀ, ਬਕਾਇਦਾ ਚੱਲੇਗੀ ਔਰ ਵਧੀਆ ਤਰੀਕੇ ਨਾਲ ਚੱਲੇਗੀ। ਹਾਂ, ਹਾਲਾਤ ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦੇ ਨੇ, ਕਿਉਂਕਿ ਮੋਦੀ ਤੋਂ ਕਿਸੇ ਵੀ ਤਰੀਕ ਦੀ, ਕਿਸੇ ਵੀ ਨੈਗੇਟਿਵਿਟੀ ਦੀ ਆਸ ਕੀਤੀ ਜਾ ਸਕਦੀ ਹੈ। ਉਹ ਫਿਰ ਸਮਾਂ ਆਉਣ ਦੇ ਉੱਤੇ ਕਲੀਅਰ ਹੋ ਜਾਏਗਾ ਵੀ ਕਿਵੇਂ ਕਰਨਾ ਹੈ ਆਮ ਆਦਮੀ ਪਾਰਟੀ ਨੇ। ਜੀ ਭੰਗੂ।
ਜੀ, ਜਿਸ ਤੁਸੀਂ 80 ਸਾਲਾਂ ਦੇ ਬਜ਼ੁਰਗ ਦੀ ਗੱਲ ਕਰ ਰਹੇ ਹੋ, ਉਹਨਾਂ ਦਾ ਨਾਮ ਸਟੇਨ ਸਵਾਮੀ ਸੀ।
ਹਾਂਜੀ
ਤੇ ਜੀ ਸਟੇਨ ਸਵਾਮੀ, ਹੁਣ ਦੇਖੋ ਇਹ ਵੀ ਬੀਜੇਪੀ ਦੇ ਉੱਪਰ ਲਗਾਤਾਰ ਇਲਜ਼ਾਮ ਲੱਗਦਾ ਰਿਹਾ ਕਿ ਜਿਹੜਾ ਇੰਟੈਲੈਕਚੁਅਲ ਲੈਵਲ ਹੈ ਜਾਂ ਜੋ ਪ੍ਰੋਫੈਸਰ ਨੇ ਜੋ ਉਹ ਜੇਕਰ ਨੀਤੀਆਂ ਦਾ ਵਿਰੋਧ ਕਰਦੇ ਨੇ ਤੇ ਬੀਜੇਪੀ ਉਹਨਾਂ ਨਾਲ ਵੀ ਧੱਕਾ ਕਰਦੀ ਹੈ। ਇਹ ਵੀ ਬੀਜੇਪੀ ਨੂੰ ਇਹਨਾਂ ਇਲਜ਼ਾਮਾਂ ਦਾ ਵੀ ਸਾਹਮਣਾ ਕਰਨਾ ਪਿਆ, ਪਰ ਬੀਜੇਪੀ ਕਹਿੰਦੀ ਹੈ ਕਿ ਅਸੀਂ ਮਤਲਬ ਧੱਕਾ ਤੇ ਬੀਜੇਪੀ ਹੋ ਨਹੀਂ ਸਕਦਾ।
ਭੰਗੂ ਸਾਹਿਬ, ਮੈਂ ਅੱਜ ਦੇਖੋ ਆਪਾਂ ਇਹ ਚਰਚਾ ਕਰ ਰਹੇ ਹਾਂ ਤੇ ਅੱਜ ਮੈਂ ਤੁਹਾਨੂੰ ਇਹ ਨਿਰਸੰਕੋਚ ਕਹਿ ਰਿਹਾ ਬਈ ਜੇ 24 ਦੇ ਵਿੱਚ ਬੀਜੇਪੀ ਦੁਹਰਾਈ ਜਾਂਦੀ ਹੈ ਤੇ ਭਾਰਤੀ ਲੋਕਤੰਤਰ ਨੂੰ ਖਤਰਾ ਹੈਗਾ। ਵਰਲਡ ਦੀਆਂ ਅਮਰੀਕਾ ਨੇ ਸਟੇਟਮੈਂਟ ਦਿੱਤੀ ਹੈਗੀ ਹੈ ਵੀ ਮੋਦੀ ਸਰਕਾਰ ਅਗਰ ਆਉਂਦੀ ਹੈ ਤਾਂ ਭਾਰਤੀ ਅਰਥਚਾਰੇ ਨੂੰ ਖਤਰਾ ਹੈ। ਤੁਸੀਂ ਇਹ ਦੇਖੋ, ਕਿਉਂਕਿ ਇਸ ਵੇਲੇ ਅਰਥਚਾਰਾ ਇੰਨਾ ਜਿਹੜਾ ਇਹਨਾਂ ਨੇ ਲੱਖਾਂ ਕਰੋੜ ਦੇ ਹਿਸਾਬ ਨਾਲ ਕਰਜ਼ਾ ਲੈ ਲਿਆ ਹੈਗਾ ਔਰ ਕੋਈ ਐਸਾ ਕੰਮ ਕੀਤਾ ਨਹੀਂ ਜਿਸ ਤੋਂ ਇਨਵੈਸਟਮੈਂਟ ਦਾ ਪਤਾ ਲੱਗੇ, ਡਿਵੈਲਪਮੈਂਟ ਦਾ ਪਤਾ ਲੱਗੇ। ਜੇ ਇੱਕ ਪੁਲ ਬਣਾਇਆ ਤੇ ਉਹਦਾ ਮਤਲਬ ਕਿ ਹਾਲਾਤ ਇਹ ਪੈਦਾ ਕਰਤੇ ਵੀ ਪੁਲ ਤਾਂ ਬਣਾਤਾ ਬੜਾ ਵਧੀਆ ਸਮੁੰਦਰ ਦੇ ਉੱਤੇ, ਲੇਕਿਨ ਇੱਕ ਟਰੱਕ ਨੂੰ ਜਿਹੜੀ ਉਹਦੀ ਸਾਲ ਦੀ ਹੈ ਉਹ 1.5 ਲੱਖ ਰੁਪਇਆ ਫੀਸ ਤਾਰਨੀ ਪਏਗੀ। ਸੋ ਇਹੋ ਜਿਹਾ ਤਾਂ ਮਤਲਬ ਕਿ ਸਿਸਟਮ ਚੱਲ ਰਿਹਾ ਹੈਗਾ। ਸੋ ਮੇਰੇ ਖਿਆਲ ਦੇ ਵਿੱਚ ਸਾਰੀਆਂ ਹੀ ਜਿਹੜੀਆਂ ਜਾਗਦੀਆਂ ਜ਼ਮੀਰਾਂ ਉਹਨਾਂ ਨੂੰ ਇਸ ਗੱਲ ਨੂੰ ਸੋਚਣਾ ਚਾਹੀਦਾ ਵੀ ਜੇ ਮੋਦੀ ਰਿਪੀਟ ਕਰਦਾ ਤੇ ਭਾਰਤੀ ਲੋਕਤੰਤਰ ਨੂੰ ਪੱਕਾ ਖਤਰਾ ਹੋਏਗਾ। ਇਲੈਕਟੋਰਲ ਬੌਂਡਸ ਦੀ ਜਿਹੜੀ ਸਾਰਾ ਟੋਟਲ ਤਾਰੀਖ ਵਾਈਜ਼, ਪੈਸਾ ਵਾਈਜ਼ ਜੋ ਵੀ ਡਾਟਾ ਨਸ਼ਰ ਹੋਇਆ ਉਹ ਆਪਾਂ ਸਾਰਿਆਂ ਨੇ ਹੁਣ ਪੜ੍ਹ ਲਿਆ। ਦੁਹਰਾਵਾਂਗੇ ਤਾਂ ਲੰਬਾ ਹੋ ਜਾਏਗਾ, ਲੇਕਿਨ ਇੱਕ ਜ਼ਿਕਰ ਜ਼ਰੂਰ ਕਰ ਦਿੰਦੇ ਆ ਵੀ ਈਡੀ ਦੀ ਰੇਡ ਪੈਂਦੀ ਹੈ ਔਰ ਉਸ ਤੋਂ ਬਾਅਦ ਫਿਊਚਰ ਗੇਮਿੰਗ ਵਰਗੇ, ਜਿਨ੍ਹਾਂ ਦਾ ਟੀਵੀ ਨੇ ਦਿਖਾਇਆ ਵੀ ਉਹਨਾਂ ਦਾ ਗੇਟ ਕਿੱਡਾ ਕੁ ਹੈ, ਕੈਂਚੀ ਗੇਟ ਜਿਹੜਾ ਦਿਖਾਇਆ ਹੈਗਾ, ਜਿਹੜਾ ਕਿਸੇ ਨੇ ਨਾਮ ਹੀ ਨਹੀਂ ਸੁਣਿਆ ਸੀ ਵੀ ਫਿਊਚਰ ਗੇਮਿੰਗ ਕੀ ਚੀਜ਼ ਹੈ। ਪਹਿਲਾਂ ਰੇਡ ਪੈਂਦੀ ਆ ਔਰ ਉਸ ਤੋਂ ਬਾਅਦ 500 ਕਰੋੜ ਰੁਪਈਆ ਉਹ ਬੀਜੇਪੀ ਨੂੰ ਦਿੰਦੇ ਨੇ ਇਲੈਕਟੋਰਲ ਬੌਂਡਸ ਦਾ। ਸੋ ਸਭ ਤੋਂ ਵੱਧ 6000 ਕਰੋੜ ਰੁਪਈਆ, ਵੈਸੇ ਤਾਂ ਇਹਨਾਂ ਦੇ ਆਪਣੇ ਮੂੰਹੋਂ ਹੀ ਐਗਜ਼ੈਕਟ ਫਿਗਰ ਵੀ ਨਿਕਲ ਚੁੱਕੀ ਹੈ ਜਿਹੜੀ ਬਹੁਤ ਜ਼ਿਆਦਾ ਹੈਗੀ ਹੈ, ਪਰ ਜੋ ਨਸ਼ਰ ਹੋਇਆ ਡਾਟਾ ਉਸ ਹਿਸਾਬ ਨਾਲ ਬੀਜੇਪੀ ਨੇ ਜਿੰਨੀਆਂ ਵੀ ਮਤਲਬ ਕਿ ਕੰਪਨੀਆਂ ਦੇ ਉੱਤੇ ਰੇਡ ਪਾਈ ਆ, ਉਹਨਾਂ ਕੰਪਨੀਆਂ ਨੇ ਹਫਤੇ ਦੇ ਅੰਦਰ ਅੰਦਰ, ਦੇਖੋ ਇੱਕ ਇਹ ਵੀ ਬੜੀ ਗੱਲ ਸੋਚਣ ਵਾਲੀ ਹੈਗੀ ਆ, ਵਿਦਇਨ 1 ਵੀਕ ਬੀਜੇਪੀ ਦੀ ਪਾਰਟੀ ਨੂੰ, ਬੀਜੇਪੀ ਨੂੰ ਚੰਦਾ ਦਿੱਤਾ। ਸੋ ਇਹ ਗੱਲ ਕਲੀਅਰ ਹੈਗੀ, ਜੇ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਗਲਤੀ ਨਾਲ ਵੀ, ਵੈਸੇ ਤਾਂ ਸੰਭਵ ਨਹੀਂ ਹੈ ਕਿਉਂਕਿ ਲੋਕ ਇਸ ਵੇਲੇ ਇਸ ਗੱਲ ਨੂੰ ਸੋਚ ਰਹੇ ਨੇ, ਖਾਸ ਕਰਕੇ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਜਿਹੜੀ ਕਿਸਾਨੀ ਨੂੰ ਜੋ ਸੱਟ ਮਾਰੀ ਹੈ ਇਹਨਾਂ ਨੇ, ਉਹ ਸਾਰਾ ਕੁਝ ਪਤਾ ਆਪਾਂ ਨੂੰ। ਵੈਸੇ ਵੀ ਸਾਡੇ ਫੰਡ ਰੋਕ ਲਏ ਨੇ, ਮਤਲਬ ਕਿ ਇਹਨਾਂ ਨੂੰ ਇਹ ਕੋਈ ਚਿੰਤਾ ਨਹੀਂ ਹੈ। ਸਾਡੇ ਇਸ 2 ਸਾਲ ਦੇ ਸਮੇਂ ਦੇ ਨਾਲ ਸੰਬੰਧਿਤ ਕੋਈ ਐਮਬੈਜ਼ਲਮੈਂਟ ਵਾਲੀ ਗੱਲ ਹੈ ਨਹੀਂ। ਉਹ ਪਿਛਲੀ ਸਰਕਾਰ ਦੀ ਇੱਕ ਯੂਸੀ ਨੂੰ ਟਾਈਮਲੀ ਨਾ ਦੇਣਾ ਪਿਛਲੀ ਸਰਕਾਰ ਵੱਲੋਂ, ਉਹਦਾ ਬਹਾਨਾ ਬਣਾ ਕੇ ਇਹਨਾਂ ਨੇ ਸਾਡੇ ਜਿਹੜੇ ਨੇ ਫੰਡ ਆਰਡੀਐਫ ਦੇ ਤੇ ਨੈਸ਼ਨਲ ਹੈਲਥ ਮਿਸ਼ਨ ਦੇ ਜਿਹੜੇ ਫੰਡ 8000 ਕਰੋੜ ਰੁਪਏ ਦੇ ਤਕਰੀਬਨ ਨੇੜੇ ਰੋਕੇ ਹੋਏ ਨੇ। ਸੋ ਕਹਿਣ ਦਾ ਭਾਵ ਹੈ ਕਿ ਖਤਰਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਤੇ ਗਲਤੀ ਨਾਲ ਵੀ ਇਹ ਸਰਕਾਰ ਰਿਪੀਟ ਕਰਦੀ ਆ। ਸੋ ਮੇਰੇ ਖਿਆਲ ਉਹ ਨਹੀਂ ਹੋਏਗਾ। ਲੋਕਾਂ ਨੂੰ ਇਸ ਗੱਲ ਦੇ ਬਾਰੇ ਇੱਕ ਇਸ਼ਾਰਾ ਜਿਹੜਾ ਹੈ, ਅੱਜ ਕੱਲ੍ਹ ਚੱਲ ਰਹੀ ਹੈ ਚਰਚਾ ਇਹ ਬਹੁਤ ਜ਼ਿਆਦਾ, ਸੋ ਦੇਖਦੇ ਆ ਕੀ ਹੁੰਦਾ ਜੀ।
ਜੀ ਬਿਲਕੁਲ ਬਿਲਕੁਲ। ਸੋ ਜੇਪੀ ਸਿੰਘ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਮਾਂ ਕੱਢ ਕੇ ਸਾਰੀ ਗੱਲਬਾਤ ਇਹ ਰੱਖੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਡੀਆਂ ਇਸ ਮਾਮਲੇ ਦੇ ਉੱਪਰ ਹੋਰ ਵੀ ਸੇਵਾਵਾਂ ਲਵਾਂਗੇ, ਕਿਉਂਕਿ ਦੱਸਣਾ ਪੰਜਾਬੀਆਂ ਨੂੰ ਬਹੁਤ ਜ਼ਰੂਰੀ ਹੈ ਕਿ ਦਿੱਲੀ ਦੇ ਵਿੱਚ ਆਖਰ ਬਣ ਕੀ ਰਿਹਾ। ਤੁਸੀਂ ਇਕੱਲੀ ਇਕੱਲੀ ਗੱਲ ਦੇ ਉੱਪਰ ਤੁਹਾਡੀ ਕਲੈਰਿਟੀ ਹੈ ਤੇ ਸਮਝਾਉਣ ਦਾ ਤੁਹਾਡਾ ਜਿਹੜਾ ਤਰੀਕਾ ਉਹ ਬੜਾ ਸਰਲ ਹੈ, ਆਮ ਲੋਕਾਂ ਨੂੰ ਗੱਲ ਸਮਝ ਦੇ ਵਿੱਚ ਆ ਜਾਂਦੀ ਹੈ ਕਿ ਮਾਮਲਾ ਇਹ ਹੈ ਕੀ ਹੈ। ਤੁਸੀਂ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੌਕਾ ਦਿੱਤਾ ਗੱਲਬਾਤ ਕਰਨ ਦਾ।
ਜੀ ਸ਼ੁਕਰੀਆ।